ਕਿਉਂਕਿ ਆਯੁਰਵੈਦਿਕ ਦੀ ਦੁਨੀਆ ਦੇ ਵਿੱਚ ਤੁਸੀਂ ਬੜਾ ਹੀ ਨਾਮ ਖੱਟਿਆ ਹੈ, ਲੋਕ ਤੁਹਾਡੇ ਕੋਲ ਚੰਗੇ ਹੋ ਕੇ ਜਾਂਦੇ ਨੇ ਤੇ ਤਾਂ ਹੀ ਕਹਿੰਦੇ ਨੇ ਕਿ ਜਿਹੜਾ ਡਾਕਟਰ ਹੈ ਉਹ ਰੱਬ ਦਾ ਰੂਪ ਹੁੰਦਾ ਹੈ।
ਬਿਲਕੁਲ ਬਿਲਕੁਲ।
ਜਿਵੇਂ ਮਾਂ ਨੂੰ ਕਹਿੰਦੇ ਆ ਕਿ ਮਾਂ ਰੱਬ ਦਾ ਦੂਸਰਾ ਰੂਪ ਹੈ, ਤੇ ਡਾਕਟਰ ਨੂੰ ਵੀ ਉਸੇ ਤਰ੍ਹਾਂ ਹੀ ਜਾਣਿਆ ਜਾਂਦਾ।
ਪਰ ਜਿਹੜੇ ਸਾਡੇ ਵਰਗੇ ਵੈਦ ਆ ਨਾ ਜੀ, ਉਹ ਸੇਵਾਦਾਰ ਹੁੰਦੇ ਆ। ਰੱਬ ਤੇ ਬੜੀ ਵੱਡੀ ਤਾਕਤ ਹੈ।
ਜੀ
ਉੱਥੇ ਅੱਜ ਆਪਾਂ ਖੜੇ ਹਾਂ, ਗੁਰੂ ਮਹਾਰਾਜ ਦੇ ਘਰ ਖੜੇ ਹਾਂ, ਗੁਰੂ ਪਰਬ ਦਾ ਦਿਨ ਹੈ ਤੇ ਗੁਰੂ ਮਹਾਰਾਜ ਦੀ ਕਿਰਪਾ ਜਿਨ੍ਹਾਂ ਤੇ ਵੀ ਹੁੰਦੀ ਆ, ਉਹ ਲੋਕ ਇਹੋ ਜਿਹੇ ਹੋ ਜਾਂਦੇ ਆ ਕਿ ਮੇਰੇ ਕੋਲ ਜਿਹੜਾ ਵੀ ਇਨਸਾਨ ਆਉਂਦਾ, ਮੈਂ ਉਹਦੇ ਮੁਤਾਬਕ ਹੀ ਉਹਦਾ ਟਰੀਟਮੈਂਟ ਕਰਨ 'ਚ ਰੁਚੀ ਲੈਂਦਾ।
ਜੀ ਜੀ
ਜੇ ਗਰੀਬ ਆ ਤਾਂ ਉਹਦੇ ਨਾਲ ਗਰੀਬ ਬਣ ਕੇ ਨਿਬੜਦੇ ਆ, ਜੇ ਅਮੀਰ ਆ ਉਹਦੇ ਨਾਲ ਅਮੀਰ ਬਣ ਕੇ ਨਿਬੜਦੇ ਆ, ਜੇ ਕੋਈ ਜਹਾਜ਼ 'ਚ ਆਉਂਦਾ ਉਹਨੂੰ ਜਹਾਜ਼ 'ਚ ਬਹਿ ਕੇ ਮਿਲਦੇ ਆ, ਜੇ ਕੋਈ ਗੱਡੀ 'ਚ ਆਉਂਦਾ ਗੱਡੀ 'ਚ ਬਹਿ ਕੇ ਮਿਲਦੇ ਆ, ਕੋਈ ਭੁੰਜੇ ਬਹਿ ਕੇ ਆਉਂਦਾ ਤਾਂ ਭੁੰਜੇ ਬਹਿ ਕੇ ਮਿਲਦੇ ਆ। ਹਰ ਮਰੀਜ਼ ਨੂੰ ਹਰ ਰੂਪ 'ਚ ਮਿਲਦੇ ਆ।
ਮੈਨੂੰ ਲੱਗਦਾ ਅੱਧੇ ਮਰੀਜ਼ ਤਾਂ ਤੁਹਾਡੀਆਂ ਗੱਲਾਂ ਸੁਣ ਕੇ ਹੀ ਠੀਕ ਹੋ ਜਾਂਦੇ ਹੋਣੇ ਆ ਨਾ।
ਜੀ ਬਿਲਕੁਲ, ਮੈਨੂੰ ਕਹਿ ਕੇ ਵੀ ਜਾਂਦੇ ਨੇ ਲੋਕੀ, ਕਹਿੰਦੇ ਡਾਕਟਰ ਦਵਾਈ ਤਾਂ ਗੋਇਲ ਸਾਹਿਬ ਲੈ ਚੱਲੇ, ਇਹ ਨਹੀਂ ਪਤਾ ਇਹਨੇ ਕੀ ਕਰਨਾ, ਪਰ ਅਸੀਂ ਅੱਜ ਠੀਕ ਹੋ ਕੇ ਚੱਲੇ ਹਾਂ। ਤਾਂ ਇਹ ਮੇਰੇ ਲਈ ਬਹੁਤ ਬੜਾ ਆਸ਼ੀਰਵਾਦ ਹੁੰਦਾ ਰੱਬ ਦਾ। ਮੈਨੂੰ ਕਦੇ ਇਸ ਗੱਲ ਦਾ ਘਮੰਡ ਨਹੀਂ ਹੋਇਆ, ਮੈਂ ਬਲਕਿ ਰੋਈ ਪੈਂਦਾ ਹੁੰਦਾ ਕਦੇ ਕਦੇ ਤਾਂ ਵੀ ਬਾਬਾ ਜੀ ਐਡਾ ਵਿਸ਼ਵਾਸ ਲੋਕਾਂ ਦਾ ਬਣਾਇਆ, ਤਾਂ ਇਸ ਦਵਾਈ 'ਚ ਵੀ ਹੁਣ ਤੁਸੀਂ ਆਪ ਹੀ ਬਰਕਤ ਕਰਨੀ ਆ, ਤੁਸੀਂ ਉਹ ਲੋਕਾਂ ਨੂੰ ਠੀਕ ਕਰਨਾ, ਔਰ ਉਹ ਕਰਦੇ ਵੀ ਆ। ਇੱਕ ਤਾਂ ਮੈਂ ਤੁਹਾਨੂੰ ਦੱਸਦਾ, ਅੱਜ ਕੱਲ੍ਹ ਅੱਖਾਂ ਦੀ ਪ੍ਰੋਬਲਮ ਬਹੁਤ ਆ, ਪੋਲਿਊਸ਼ਨ ਬਹੁਤ ਆ, ਅੱਖਾਂ ਦੇ ਵਿੱਚ ਬੜੀ ਪ੍ਰੋਬਲਮ ਆ। ਉਹਦੇ ਲਈ ਸਾਡਾ ਨਾ ਆਈ ਡਰੋਪ ਤਿਆਰ ਹੋਇਆ ਹੋਇਆ, ਨਿਰਾਲਾ ਆਈ ਡਰੋਪ। ਉਹ ਲੋਕਾਂ ਨੂੰ ਪਤਾ ਜਿਹੜੇ ਸਾਡੇ ਕੋਲੇ ਆਉਂਦੇ ਆ ਕਿ ਅਸੀਂ ਹਰੇਕ ਦੀ ਅੱਖਾਂ 'ਚ ਫ੍ਰੀ ਪਾਉਂਦੇ ਆ ਇਹ। ਅੱਛਾ, ਜਦੋਂ ਅਸੀਂ ਪਾ ਦਿੰਦੇ ਆ, ਉਹ ਜਾਂਦੇ ਹੋਏ ਕਹਿੰਦੇ ਨੇ ਸ਼ੀਸ਼ੀ ਦਿਓ। ਕਿਉਂ? ਇਹਦਾ ਚਮਤਕਾਰ ਜਦੀ ਪਤਾ ਲੱਗ ਜਾਂਦਾ, ਕਿਉਂਕਿ ਇਹਨੇ ਅੱਖਾਂ ਬਿਲਕੁਲ ਸਾਫ਼ ਕਰ ਦੇਣੀਆਂ ਔਰ ਦਿਮਾਗ ਦੇ ਅੰਦਰ ਜਿਹੜੇ ਸਾਡੇ ਸੈੱਲ ਆ, ਜਿਹਨੂੰ ਅਸੀਂ ਹੈਪੀ ਹਾਰਮੋਨ ਕਹਿੰਦੇ ਆ, ਇਹ ਉਹਨਾਂ ਨੂੰ ਐਕਟਿਵ ਕਰ ਦਿੰਦੇ ਆ, ਬੰਦਾ ਥੋੜ੍ਹੀ ਦੇਰ ਲਈ ਫਰੈਸ਼ ਹੋ ਜਾਂਦਾ। ਸ਼ੂਗਰ ਦਾ ਮਸਲਾ, ਪਰ ਫਿਰ ਵੀ ਇੱਕ ਚੀਜ਼ ਮੈਂ ਦੱਸ ਦਿੰਦਾ ਜਿਹੜੀ ਸਾਰਿਆਂ ਲਈ ਫਾਇਦੇਮੰਦ ਆ, ਉਹ ਹੈਗੀ ਆ ਮੇਥੀ, ਕਲੌਂਜੀ ਤੇ ਕਾਲੇ ਛੋਲੇ। ਵੀਹ ਦਾਣੇ ਮੇਥੀ ਦੇ, ਦਸ ਦਾਣੇ ਕਲੌਂਜੀ ਦੇ ਤੇ ਉਹਦੇ ਵਿੱਚ ਤੁਸੀਂ ਪਾਉਣੇ ਆ ਚਾਲੀ ਦਾਣੇ ਕਾਲੇ ਛੋਲਿਆਂ ਦੇ। ਉਹਨਾਂ ਨੂੰ ਰਾਤ ਨੂੰ ਪਾਣੀ 'ਚ ਭਿਉਂ ਕੇ ਰੱਖ ਦਿਓ, ਸਵੇਰੇ ਉੱਠ ਕੇ ਉਹ ਸੌਫਟ ਹੋ ਜਾਂਦੇ ਆ। ਉਹਨਾਂ ਨੂੰ ਚਬਾ ਚਬਾ ਕੇ ਖਾਣਾ ਤੇ ਜਿਹੜਾ ਪਾਣੀ ਆ ਉਹਦੇ ਨਾਲ ਉਹ ਪੀ ਲੈਣਾ ਆਪਾਂ ਨੇ। ਉਸ ਤੋਂ ਬਾਅਦ ਤੁਸੀਂ ਦੇਖੋਗੇ ਚਾਲੀ ਪੰਤਾਲੀ ਦਿਨਾਂ ਦੇ ਵਿੱਚ ਜਿਹੜਾ ਸ਼ੂਗਰ ਕਾਰਨ ਸਰੀਰ ਸੁਸਤ ਰਹਿੰਦਾ ਸੀ, ਸਰੀਰ ਟੁੱਟਿਆ ਰਹਿੰਦਾ ਸੀ, ਹਰ ਵਕਤ ਐਂ ਲੱਗਦਾ ਸੀ ਹਾਏ ਮੈਂ ਤਾਂ ਸ਼ੂਗਰ ਹੋ ਗਈ, ਮੈਨੂੰ ਕੀ ਬਣੂਗਾ, ਉਹ ਸਾਰੀਆਂ ਚੀਜ਼ਾਂ ਖਤਮ ਹੋਣ ਲੱਗ ਜਾਂਦੀਆਂ ਨੇ। ਔਰ ਜਿਹੜੇ ਲੋਕ ਇਹਨੂੰ ਪੰਜ ਚਾਰ ਸਾਲ ਲੈ ਲੈਂਦੇ ਆ, ਉਹ ਫਿਰ ਬੋਲਦੇ ਆ thank you Goyal ਸਾਹਿਬ, ਫਿਰ ਮੈਂ ਬੋਲਦਾ thank you Baba ji, ਤੁਸੀਂ ਇਹ ਸਾਡੇ ਤੇ ਆਸ਼ੀਰਵਾਦ ਰੱਖਿਆ।
ਸਤਿ ਸ਼੍ਰੀ ਅਕਾਲ ਜੀ, Sanjha TV ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬੀਆ ਥੰਜਲ ਤੁਹਾਡੇ ਨਾਲ ਇਸ ਵੇਲੇ ਹਾਜ਼ਰ ਹਾਂ ਜੀ ਫੇਸ ਇੱਕ ਦੇ ਵਿੱਚ, ਜਿੱਥੇ ਕਿ ਗੁਰਦੁਆਰਾ ਸਾਹਿਬ ਆਪਾਂ ਪਹੁੰਚੇ ਹੋਏ ਹਾਂ, ਜਿੱਥੇ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਡਾਕਟਰ ਸੁਭਾਸ਼ ਗੋਇਲ ਨੂੰ ਸਨਮਾਨਿਤ ਕੀਤਾ ਗਿਆ ਹੈ। ਤਾਂ ਅੱਜ ਬੜਾ ਹੀ ਭਾਗਾਂ ਵਾਲਾ ਦਿਨ ਹੈ, ਜਿੱਥੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪਚਵੰਜਵੇਂ ਪ੍ਰਕਾਸ਼ ਗੁਰਪੁਰਬ ਹੈ ਤੇ ਲੱਖ ਲੱਖ ਵਧਾਈ ਹੋਵੇ ਪਹਿਲਾਂ ਤਾਂ ਸੰਗਤਾਂ ਤੋਂ, ਤੇ ਨਾਲ ਹੀ ਹੁਣ ਡਾਕਟਰ ਗੋਇਲ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਾਰੇ ਚੜ੍ਹਦੀ ਕਲਾ 'ਚ ਰਹੋ ਜੀ, ਬਾਬਾ ਜੀ ਦੀ ਕਿਰਪਾ ਸਾਰਿਆਂ ਤੇ ਬਣੀ ਰਹੇ।
ਜੀ ਡਾਕਟਰ ਗੋਇਲ, ਤੁਹਾਡਾ ਨਾਮ ਬਹੁਤ ਸੁਣਿਆ ਹੋਇਆ ਹੈ ਕਿ ਕਿਉਂਕਿ ਆਯੁਰਵੈਦਿਕ ਦੀ ਦੁਨੀਆ ਦੇ ਵਿੱਚ ਤੁਸੀਂ ਬੜਾ ਹੀ ਨਾਮ ਖੱਟਿਆ ਹੈ। ਲੋਕ ਤੁਹਾਡੇ ਕੋਲ ਚੰਗੇ ਹੋ ਕੇ ਜਾਂਦੇ ਨੇ ਤੇ ਤਾਂ ਹੀ ਕਹਿੰਦੇ ਨੇ ਕਿ ਜਿਹੜਾ ਡਾਕਟਰ ਹੈ ਉਹ ਰੱਬ ਦਾ ਰੂਪ ਹੁੰਦਾ ਹੈ। ਜਿਵੇਂ ਮਾਂ ਨੂੰ ਕਹਿੰਦੇ ਆ ਕਿ ਮਾਂ ਰੱਬ ਦਾ ਦੂਸਰਾ ਰੂਪ ਹੈ, ਤੇ ਡਾਕਟਰ ਨੂੰ ਵੀ ਉਸੇ ਤਰ੍ਹਾਂ ਹੀ ਜਾਣਿਆ ਜਾਂਦਾ।
ਬਿਲਕੁਲ ਬਿਲਕੁਲ। ਪਰ ਜਿਹੜੇ ਸਾਡੇ ਵਰਗੇ ਵੈਦ ਆ ਨਾ ਜੀ, ਉਹ ਸੇਵਾਦਾਰ ਹੁੰਦੇ ਆ। ਰੱਬ ਤੇ ਬੜੀ ਵੱਡੀ ਤਾਕਤ ਹੈ।
ਜੀ
ਉੱਥੇ ਅੱਜ ਆਪਾਂ ਖੜ੍ਹੇ ਹਾਂ, ਗੁਰੂ ਮਹਾਰਾਜ ਦੇ ਘਰ ਖੜ੍ਹੇ ਹਾਂ, ਗੁਰੂ ਪਰਬ ਦਾ ਦਿਨ ਹੈ ਤੇ ਗੁਰੂ ਮਹਾਰਾਜ ਦੀ ਕਿਰਪਾ ਜਿਨ੍ਹਾਂ ਤੇ ਵੀ ਹੁੰਦੀ ਆ, ਉਹ ਲੋਕ ਇਹੋ ਜਿਹੇ ਹੋ ਜਾਂਦੇ ਆ ਜਿਹੋ ਜਿਹੇ ਅਸੀਂ ਹੋ ਗਏ।
ਜੀ ਜੀ
ਔਰ ਅੱਜ ਬੜਾ ਵਧੀਆ ਦਿਹਾੜਾ ਤੇ ਫ੍ਰੀ ਕੈਂਪ ਲਾਇਆ ਹੋਇਆ ਜੀ ਗੁਰਦੁਆਰਾ ਸਾਹਿਬ 'ਚ।
ਜੀ ਜੀ ਤੇ ਤੁਹਾਡੇ ਵੱਲੋਂ ਹਰ ਵਾਰੀ ਇੱਦਾਂ ਫ੍ਰੀ ਕੈਂਪ ਜਿੱਦਾਂ ਲਗਾਇਆ ਜਾਂਦਾ ਹੈ, ਜਦੋਂ ਲੋਕੀ ਚੰਗੇ ਹੋ ਕੇ ਤੁਹਾਡੇ ਤੋਂ ਜਾਂਦੇ ਨੇ, ਦੁਆਵਾਂ ਦੇ ਕੇ ਜਾਂਦੇ ਨੇ, ਮਨ ਨੂੰ ਕਿੰਨਾ ਕੁ ਸਕੂਨ ਮਿਲਦਾ?
ਬੜਾ ਦੇਖੋ, ਇੱਕ ਸਭ ਤੋਂ ਵੱਡੀ ਗੱਲ ਦੁਨੀਆ 'ਚ ਮੰਨੀ ਜਾਂਦੀ ਆ ਕਿ ਜਿਸ ਇਨਸਾਨ ਨੂੰ ਲੈਟਰਿਨ ਬਾਥਰੂਮ ਠੀਕ ਆਉਂਦਾ ਹੋਵੇ, ਪੇਟ ਠੀਕ ਰਹਿੰਦਾ ਹੋਵੇ, ਨੀਂਦ ਇੱਕਦਮ ਆ ਜਾਵੇ, ਉਹ ਇਨਸਾਨ ਦੁਨੀਆ ਦਾ ਸਭ ਤੋਂ ਰਈਸ ਮੰਨਿਆ ਜਾਂਦਾ ਔਰ ਸਭ ਤੋਂ ਤੰਦਰੁਸਤ ਮੰਨਿਆ ਜਾਂਦਾ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਹ ਗੁਰੂ ਮਹਾਰਾਜ ਨੇ ਮੇਰੀ ਝੋਲੀ 'ਚ ਪਾਈਆਂ ਨੇ। ਸਿਰਫ ਇਸੇ ਕਰਕੇ ਪਾਈਆਂ ਨੇ ਕਿ ਮੇਰੇ ਕੋਲ ਜਿਹੜਾ ਵੀ ਇਨਸਾਨ ਆਉਂਦਾ, ਮੈਂ ਉਹਦੇ ਮੁਤਾਬਕ ਹੀ ਉਹਦਾ ਟਰੀਟਮੈਂਟ ਕਰਨ 'ਚ ਰੁਚੀ ਲੈਂਦਾ। ਜੇ ਗਰੀਬ ਆ ਤਾਂ ਉਹਦੇ ਨਾਲ ਗਰੀਬ ਬਣ ਕੇ ਨਿਬੜਦੇ ਆ, ਜੇ ਅਮੀਰ ਆ ਉਹਦੇ ਨਾਲ ਅਮੀਰ ਬਣ ਕੇ ਨਿਬੜਦੇ ਆ, ਜੇ ਕੋਈ ਜਹਾਜ਼ 'ਚ ਆਉਂਦਾ ਉਹਨੂੰ ਜਹਾਜ਼ 'ਚ ਬਹਿ ਕੇ ਮਿਲਦੇ ਆ, ਜੇ ਕੋਈ ਗੱਡੀ 'ਚ ਆਉਂਦਾ ਗੱਡੀ 'ਚ ਬਹਿ ਕੇ ਮਿਲਦੇ ਆ, ਕੋਈ ਭੁੰਜੇ ਬਹਿ ਕੇ ਆਉਂਦਾ ਤਾਂ ਭੁੰਜੇ ਬਹਿ ਕੇ ਮਿਲਦੇ ਆ। ਹਰ ਮਰੀਜ਼ ਨੂੰ ਹਰ ਰੂਪ 'ਚ ਮਿਲਦੇ ਆ। ਤਾਂ ਇਸੇ ਕਰਕੇ ਸ਼ਾਇਦ ਮੈਨੂੰ ਹਰ ਤਬਕੇ ਦੇ ਲੋਕ ਪਿਆਰ ਕਰਦੇ ਆ ਔਰ ਜਿਨ੍ਹਾਂ ਕੋਲੇ ਪੈਸੇ ਆ ਉਹਨਾਂ ਤੋਂ ਪੈਸੇ ਲੈ ਲੈਂਦੇ ਆ, ਜਿਨ੍ਹਾਂ ਕੋਲ ਹੈ ਨਹੀਂ ਉਹਨਾਂ ਨੂੰ ਫ੍ਰੀ ਦੇ ਦਿੰਦੇ ਆ।
ਕਿਆ ਬਾਤ ਹੈ।
ਜੀ
ਜਿਵੇਂ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਨੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਤੁਸੀਂ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲ ਰਹੇ ਹੋ ਤੇ ਨਾਲ ਅੱਗੇ ਵੀ ਸੁਨੇਹਾ ਦੇ ਰਹੇ ਹੋ ਕਿ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲੋ।
ਜੀ। ਸਾਡੇ ਤੇ ਸਭ ਤੋਂ ਵੱਡੀ ਕਿਰਪਾ ਰਹੀ ਬਾਬੇ ਨਾਨਕ ਦੀ, ਬਹੁਤ ਕਿਰਪਾ ਰਹੀ, ਬਚਪਨ ਤੋਂ ਰਹੀ, ਕਿਉਂਕਿ ਬਚਪਨ 'ਚ ਅਸੀਂ ਇੱਕ ਕਹਾਣੀ ਸੁਣੀ ਸੀ ਕਿ ਬਾਬਾ ਨਾਨਕ ਜਦੋਂ ਮੱਕੇ ਵੱਲ ਗਏ ਤਾਂ ਉੱਧਰ ਪੈਰ ਕਰਕੇ ਪਏ, ਤਾਂ ਆ ਕੇ ਕੁਛ ਉੱਥੇ ਦੇ ਹੁਕਮਰਾਨਾਂ ਨੇ ਕਿਹਾ ਵੀ ਬਾਬਾ ਜੀ ਤੁਸੀਂ ਪੈਰ ਉੱਧਰ ਕਰ ਲਓ, ਸਾਡਾ ਇੱਧਰ ਮੱਕਾ ਹੈ। ਤਾਂ ਉਹ ਕਹਿੰਦੇ ਵੀ ਜਿੱਧਰ ਨਹੀਂ ਹੈਗਾ ਮੱਕਾ, ਮੇਰੇ ਪੈਰ ਉੱਧਰ ਕਰ ਦਿਓ।
ਹੂੰ
ਜਦੋਂ ਉਹਨਾਂ ਨੇ ਕਿਹਾ, ਪੈਰ ਘੁਮਾਉਣ ਦੀ ਕੋਸ਼ਿਸ਼ ਕੀਤੀ ਤਾਂ ਜਿੱਧਰ ਨੂੰ ਬਾਬਾ ਜੀ ਦੇ ਪੈਰ ਜਾਣ ਤੇ ਮੱਕਾ ਵੀ ਉੱਧਰ ਨੂੰ ਜਾਵੇ। ਤਾਂ ਸਾਡਾ ਤਾਂ ਦਿਮਾਗ ਉੱਥੇ ਹੀ ਉੱਥੇ ਹੀ ਟਿਕ ਗਿਆ ਵੀ ਐਡੀ ਵੱਡੀ ਪਾਵਰ ਜੇ ਸਾਡੇ ਝੋਲੀ 'ਚ ਰੱਬ ਨੇ ਪਾਈ ਆ, ਅਸੀਂ ਪੰਜਾਬ 'ਚ ਪੈਦਾ ਹੋਏ ਹਾਂ, ਸਾਡੇ ਕੋਲੇ ਬਾਬਾ ਨਾਨਕ ਹੈ, ਤਾਂ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ, ਕੋਈ ਘਾਟ ਹੀ ਨਹੀਂ, ਕੋਈ ਟੋਟ ਨਹੀਂ।
ਬਿਲਕੁਲ ਜੀ।
ਤਾਂ ਅਸੀਂ ਬਾਬਾ ਜੀ ਦੇ ਚਰਨਾਂ 'ਚ ਲੱਗੇ ਹੋਏ ਹਾਂ, ਕਾਫੀ ਦੇਰ ਤੋਂ ਲੱਗੇ ਹੋਏ ਹਾਂ ਔਰ ਦਸਵੰਧ ਵੀ ਕੱਢਦੇ ਹਾਂ, ਔਰ ਸ਼ਾਇਦ ਉਹੀ ਦਸਵੰਧ ਦੇ ਸਦਕਾ ਸਾਡੇ ਮਨ 'ਚ ਉਹ ਚੀਜ਼ਾਂ ਆਉਂਦੀਆਂ ਨੇ ਕਿ ਅਸੀਂ ਜਿਹੜਾ ਵੀ ਕੰਮ ਕਰਨਾ ਉਹ ਬਾਬਾ ਜੀ ਦੀ ਰਜ਼ਾ 'ਚ ਕਰਨਾ। ਮੇਰਾ ਖਿਆਲ ਹੈ ਕਿ ਦਿਨ 'ਚ ਮੈਂ ਘੱਟੋ ਘੱਟ ਜੇ ਸੌ ਸ਼ਬਦ ਬੋਲਦਾ, ਉਹ ਸੌ ਦੇ ਵਿੱਚ ਅੱਸੀ ਸ਼ਬਦ ਬਾਬਾ ਜੀ ਬਾਬਾ ਜੀ ਹੁੰਦਾ, ਤਾਂ ਇਹ ਐਵੇਂ ਨਹੀਂ ਹੁੰਦਾ ਜੀ।
ਮੈਨੂੰ ਲੱਗਦਾ ਅੱਧੇ ਮਰੀਜ਼ ਤਾਂ ਤੁਹਾਡੀਆਂ ਗੱਲਾਂ ਸੁਣ ਕੇ ਹੀ ਠੀਕ ਹੋ ਜਾਂਦੇ ਹੋਣੇ ਆ ਨਾ।
ਜੀ ਬਿਲਕੁਲ, ਮੈਨੂੰ ਕਹਿ ਕੇ ਵੀ ਜਾਂਦੇ ਨੇ ਲੋਕੀ, ਕਹਿੰਦੇ ਡਾਕਟਰ ਸਾਹਿਬ ਦਵਾਈ ਤਾਂ ਗੋਇਲ ਸਾਹਿਬ ਲੈ ਚੱਲੇ, ਇਹ ਨਹੀਂ ਪਤਾ ਇਹਨੇ ਕੀ ਕਰਨਾ, ਪਰ ਅਸੀਂ ਅੱਜ ਠੀਕ ਹੋ ਕੇ ਚੱਲੇ ਹਾਂ। ਤਾਂ ਇਹ ਮੇਰੇ ਲਈ ਬਹੁਤ ਬੜਾ ਆਸ਼ੀਰਵਾਦ ਹੁੰਦਾ ਰੱਬ ਦਾ। ਮੈਨੂੰ ਕਦੇ ਇਸ ਗੱਲ ਦਾ ਘਮੰਡ ਨਹੀਂ ਹੋਇਆ, ਮੈਂ ਬਲਕਿ ਰੋਈ ਪੈਂਦਾ ਹੁੰਦਾ ਕਦੇ ਕਦੇ ਤਾਂ ਵੀ ਬਾਬਾ ਜੀ ਐਡਾ ਵਿਸ਼ਵਾਸ ਲੋਕਾਂ ਦਾ ਬਣਾਇਆ, ਤਾਂ ਇਸ ਦਵਾਈ 'ਚ ਵੀ ਹੁਣ ਤੁਸੀਂ ਆਪ ਹੀ ਬਰਕਤ ਕਰਨੀ ਆ, ਤੁਸੀਂ ਉਹ ਲੋਕਾਂ ਨੂੰ ਠੀਕ ਕਰਨਾ, ਔਰ ਉਹ ਕਰਦੇ ਵੀ ਆ।
ਤੁਸੀਂ ਜਿਵੇਂ ਕਿ ਅੱਜ ਕੈਂਪ ਲਾਇਆ, ਇਹਦੇ ਵਿੱਚ ਜ਼ਿਆਦਾਤਰ ਲੋਕ ਕਿਹੜੇ ਤੁਹਾਡੇ ਕੋਲ ਆਉਂਦੇ ਨੇ ਜਿਨ੍ਹਾਂ ਨੂੰ ਜ਼ਿਆਦਾ ਸਮੱਸਿਆਵਾਂ ਹੁੰਦੀਆਂ ਨੇ, ਉਹਨਾਂ ਦਾ ਇਲਾਜ ਇਹਨਾਂ ਦੇ ਵਿੱਚ ਹੀ ਹੁੰਦਾ ਹੈ?
ਹਾਂ, ਇੱਕ ਤਾਂ ਮੈਂ ਤੁਹਾਨੂੰ ਦੱਸਦਾ, ਅੱਜ ਕੱਲ੍ਹ ਅੱਖਾਂ ਦੀ ਪ੍ਰੋਬਲਮ ਬਹੁਤ ਆ।
ਪੋਲਿਊਸ਼ਨ ਬਹੁਤ ਹੈ, ਅੱਖਾਂ ਦੇ ਵਿੱਚ ਬੜੀ ਪ੍ਰੋਬਲਮ ਆ। ਉਹਦੇ ਲਈ ਸਾਡਾ ਨਾ ਆਈ ਡ੍ਰੌਪ ਤਿਆਰ ਹੋਇਆ ਹੋਇਆ, ਨਿਰਾਲਾ ਆਈ ਡ੍ਰੌਪ। ਉਹ ਲੋਕਾਂ ਨੂੰ ਪਤਾ ਜਿਹੜੇ ਸਾਡੇ ਕੋਲੇ ਆਉਂਦੇ ਆ ਕਿ ਅਸੀਂ ਹਰੇਕ ਦੀ ਅੱਖਾਂ 'ਚ ਫ੍ਰੀ ਪਾਉਂਦੇ ਆ ਇਹ। ਅੱਛਾ, ਜਦੋਂ ਅਸੀਂ ਪਾ ਦਿੰਦੇ ਆ, ਉਹ ਜਾਂਦੇ ਹੋਏ ਕਹਿੰਦੇ ਨੇ ਸ਼ੀਸ਼ੀ ਦਿਓ। ਕਿਉਂ? ਇਹਦਾ ਚਮਤਕਾਰ ਜਦੀ ਪਤਾ ਲੱਗ ਜਾਂਦਾ, ਕਿਉਂਕਿ ਇਹਨੇ ਅੱਖਾਂ ਬਿਲਕੁਲ ਸਾਫ਼ ਕਰ ਦੇਣੀਆਂ ਔਰ ਦਿਮਾਗ ਦੇ ਅੰਦਰ ਜਿਹੜੇ ਸਾਡੇ ਸੈੱਲ ਆ, ਜਿਹਨੂੰ ਅਸੀਂ ਹੈਪੀ ਹਾਰਮੋਨ ਕਹਿੰਦੇ ਆ, ਇਹ ਉਹਨਾਂ ਨੂੰ ਐਕਟਿਵ ਕਰ ਦਿੰਦੇ ਆ, ਬੰਦਾ ਥੋੜ੍ਹੀ ਦੇਰ ਲਈ ਫਰੈਸ਼ ਹੋ ਜਾਂਦਾ।
ਹੂੰ ਹੂੰ
ਨੰਬਰ ਦੋ, ਜਿਹੜੀ ਸਾਡੇ ਕੋਲੇ ਅੱਜ ਜ਼ਿਆਦਾ ਸਾਧ ਸੰਗਤ ਆਈ ਆ, ਉਹ ਆਉਂਦੀ ਹੈ ਜਿਵੇਂ ਸ਼ੂਗਰ ਦੇ ਮਰੀਜ਼ ਬਹੁਤ ਜ਼ਿਆਦਾ, ਉਹਨਾਂ ਨੂੰ ਵਿਸ਼ਵਾਸ ਵੀ ਹੈ ਕਿ ਗੋਇਲ ਸਾਹਿਬ ਕੁਛ ਇਹੋ ਜਿਹਾ ਦੇਣਗੇ ਜਿਹਦੇ ਨਾਲ ਸ਼ੂਗਰ ਕੰਟਰੋਲ ਹੋ ਜੂਗੀ।
ਜੀ ਹੂੰ ਜੀ
ਉਹਦੇ ਵਾਸਤੇ ਅਸੀਂ ਬਹੁਤ ਵਧੀਆ ਚੀਜ਼ਾਂ ਨੇ, ਪੰਜ ਚਾਰ ਚੀਜ਼ਾਂ ਜਿਹੜੀਆਂ ਦੱਸ ਦਿੰਦੇ ਹਾਂ ਲੋਕਾਂ ਨੂੰ, ਕਿਉਂਕਿ ਇਹ ਚੀਜ਼ਾਂ ਮੈਂ ਕਈ ਵਾਰੀ ਦੱਸਦਾ ਨਹੀਂ ਚੈਨਲ ਦੇ ਮਾਧਿਅਮ ਤੋਂ ਵੀ ਕਿਸੇ ਨੂੰ ਮਾਂਹ ਬਾਦੀ, ਕਿਸੇ ਨੂੰ ਸਵਾਦੀ, ਸ਼ੂਗਰ ਦਾ ਮਸਲਾ।
ਹੂੰ ਜੀ
ਪਰ ਫਿਰ ਵੀ ਇੱਕ ਚੀਜ਼ ਮੈਂ ਦੱਸ ਦਿੰਦਾ ਜਿਹੜੀ ਸਾਰਿਆਂ ਲਈ ਫਾਇਦੇਮੰਦ ਆ, ਉਹ ਹੈਗੀ ਆ ਮੇਥੀ, ਕਲੌਂਜੀ ਤੇ ਕਾਲੇ ਛੋਲੇ। ਵੀਹ ਦਾਣੇ ਮੇਥੀ ਦੇ, ਦਸ ਦਾਣੇ ਕਲੌਂਜੀ ਦੇ ਤੇ ਉਹਦੇ ਵਿੱਚ ਤੁਸੀਂ ਪਾਉਣੇ ਆ ਚਾਲੀ ਦਾਣੇ ਕਾਲੇ ਛੋਲਿਆਂ ਦੇ। ਉਹਨਾਂ ਨੂੰ ਰਾਤ ਨੂੰ ਪਾਣੀ 'ਚ ਭਿਉਂ ਕੇ ਰੱਖ ਦਿਓ, ਸਵੇਰੇ ਉੱਠ ਕੇ ਉਹ ਸੌਫਟ ਹੋ ਜਾਂਦੇ ਆ। ਉਹਨਾਂ ਨੂੰ ਚਬਾ ਚਬਾ ਕੇ ਖਾਣਾ ਤੇ ਜਿਹੜਾ ਪਾਣੀ ਆ ਉਹਦੇ ਨਾਲ ਉਹ ਪੀ ਲੈਣਾ ਆਪਾਂ ਨੇ। ਉਸ ਤੋਂ ਬਾਅਦ ਤੁਸੀਂ ਦੇਖੋਗੇ ਚਾਲੀ ਪੰਤਾਲੀ ਦਿਨਾਂ ਦੇ ਵਿੱਚ ਜਿਹੜਾ ਸ਼ੂਗਰ ਕਾਰਨ ਸਰੀਰ ਸੁਸਤ ਰਹਿੰਦਾ ਸੀ, ਸਰੀਰ ਟੁੱਟਿਆ ਰਹਿੰਦਾ ਸੀ, ਹਰ ਵਕਤ ਐਂ ਲੱਗਦਾ ਸੀ ਹਾਏ ਮੈਂ ਤਾਂ ਸ਼ੂਗਰ ਹੋ ਗਈ, ਮੈਨੂੰ ਕੀ ਬਣੂਗਾ, ਉਹ ਸਾਰੀਆਂ ਚੀਜ਼ਾਂ ਖਤਮ ਹੋਣ ਲੱਗ ਜਾਂਦੀਆਂ ਨੇ। ਔਰ ਜਿਹੜੇ ਲੋਕ ਇਹਨੂੰ ਪੰਜ ਚਾਰ ਸਾਲ ਲੈ ਲੈਂਦੇ ਆ, ਉਹ ਫਿਰ ਬੋਲਦੇ ਆ thank you Goyal ਸਾਹਿਬ। ਫਿਰ ਮੈਂ ਬੋਲਦਾ thank you Baba ji, ਤੁਸੀਂ ਇਹ ਸਾਡੇ ਤੇ ਆਸ਼ੀਰਵਾਦ ਰੱਖਿਆ।
ਡਾਕਟਰ ਗੋਇਲ, ਇੱਕ ਮੈਂ ਤੁਹਾਡੇ ਕੋਲ ਪਰਸਨਲ ਸਵਾਲ ਪੁੱਛਣਾ ਚਾਹਾਂਗੀ।
ਹਾਂ
ਜਿਵੇਂ ਕਿ ਤੁਸੀਂ ਇਸ ਕਿੱਤੇ ਦੇ ਨਾਲ ਜੁੜੇ ਹੋਏ ਹੋ ਤੇ ਅ, ਤੁਹਾਨੂੰ ਤੁਹਾਡੇ ਪੇਰੈਂਟਸ ਨੇ ਹੀ ਇਸ ਕਿੱਤੇ ਦੇ ਨਾਲ ਲਾਇਆ ਹੋਣਾ, ਤੇ ਬਚਪਨ ਤੋਂ ਹੀ ਇੱਦਾਂ ਸ਼ੌਂਕ ਬਣ ਗਿਆ ਕਿ ਮੈਂ ਇਹ ਸੇਵਾ ਕਰਾਂ ਲੋਕਾਂ ਦੀ ਇਸੇ ਤਰ੍ਹਾਂ?
ਹੂੰ ਜੀ। ਐਕਚੁਅਲੀ ਨਾ ਮੈਂ ਤੁਹਾਨੂੰ ਦੱਸਦਾ ਮੈਡਮ, ਮੇਰਾ ਪਿੰਡ ਹੈ ਛੋਟਾ ਜਿਹਾ ਚੌਂਦਾ ਮੰਨਵੀਂ, ਮੰਨਵੀਂ ਪਿੰਡ ਹੈ ਮੇਰਾ, ਉਹਨੂੰ ਚੌਂਦਾ ਮੰਨਵੀਂ ਦੇ ਨਾਂ 'ਤੇ ਜਾਣਿਆ ਜਾਂਦਾ, ਮਲੇਰਕੋਟਲੇ ਦੇ ਕੋਲ ਹੈਗਾ।
ਜੀ।
ਪਰ ਮੈਂ ਉੱਨੀ ਸੌ ਨੱਬੇ 'ਚ ਚੰਡੀਗੜ੍ਹ ਆ ਗਿਆ ਸੀਗਾ, ਅੱਜ ਮੈਨੂੰ ਤੀਹ ਬੱਤੀ ਸਾਲ ਹੋ ਗਏ ਇੱਥੇ ਆਏ ਨੂੰ। ਔਰ ਮੇਰੇ ਪਿੰਡ ਦੇ ਵਿੱਚ ਨਾ ਸਾਡੀ ਇੱਕ ਛੋਟੀ ਜਿਹੀ ਦੁਕਾਨ ਸੀ ਕਰਿਆਨੇ ਦੀ। ਤਾਂ ਜਿਹੜੀ ਕਰਿਆਨੇ ਦੀ ਦੁਕਾਨ ਸੀ ਸਾਡੇ ਪਿਤਾ ਜੀ ਕੋਲੇ, ਸਾਡੇ ਦਾਦਾ ਜੀ ਕੋਲੇ ਲੋਕ ਅਕਸਰ ਆਉਂਦੇ ਸੀ। ਕਿਸੇ ਦੀ ਗਾਂ ਮੱਝ ਨੂੰ ਫਾਰਾ ਹੋ ਗਿਆ, ਉਹ ਹਾਲੋ ਦੇ ਦਿੰਦੇ ਹੁੰਦੇ ਸੀਗੇ, ਹਾਲੋ ਦੇਤੀ ਕਿਸੇ ਨੂੰ ਕੁਛ, ਮਤਲਬ ਉਹ ਸਾਰੀਆਂ ਚੀਜ਼ਾਂ ਦੇ ਨਾਲ ਉਹ ਜਿਹੜਾ ਪਸ਼ੂ ਹੁੰਦਾ ਸੀ ਉਹਦਾ ਅਫਾਰਾ ਠੀਕ ਹੋ ਜਾਂਦਾ ਸੀ। ਅਤੇ ਉਸ ਤੋਂ ਬਾਅਦ ਫਿਰ ਉਹ ਲੋਕ ਆਪ ਵੀ ਆਉਂਦੇ ਸੀ, ਮੇਰੇ ਬੱਚੇ ਦੇ ਬੱਚਾ ਰੋਈ ਜਾਂਦਾ ਢਿੱਡ, ਉਹ ਅਜਵਾਇਣ ਦੇ ਦੇਣੀ ਵੀ ਇਹਨੂੰ ਅਜਵਾਇਣ ਇਹਨੂੰ ਘੋਲ ਕੇ ਇਹਦਾ ਪਾਣੀ ਧੁੰਨੀ ਚ ਲਾ ਦਿਓ। ਮਤਲਬ ਉਹ ਚੀਜ਼ਾਂ ਉੱਥੋਂ ਹੀ ਸਿੱਖਦੇ ਗਏ ਜੀ, ਸਿੱਖਦੇ ਸਿੱਖਦੇ।
ਹਾਂਜੀ।
ਅੱਛਾ, ਮੈਨੂੰ ਮੈਂ ਘਰ 'ਚ ਛੋਟਾ ਸੀਗਾ, ਆਪਣੇ ਮਾਂ ਬਾਪ ਦਾ ਛੋਟਾ ਬੱਚਾ ਸੀ, ਅਤੇ ਉਹ ਮੈਨੂੰ ਜ਼ਿਆਦਾ ਨਾਲ ਜੋੜ ਕੇ ਰੱਖਦੇ ਸੀ, ਘੂਰ ਵੀ ਲੈਂਦੇ ਸੀ, ਮੰਨ ਵੀ ਲੈਂਦੇ ਸੀ। ਅਤੇ ਉਹ ਫਿਰ ਉਹਦੇ ਕਰਕੇ ਨਾ ਜੀ ਮੈਂ ਇਹਦੇ 'ਚ ਪੈ ਗਿਆ ਔਰ ਹੌਲੀ ਹੌਲੀ ਮੇਰਾ ਐਸਾ ਰੁਝੇਵਾਂ ਵਧਿਆ ਕਿ ਮੈਂ ਬਹੁਤ ਜ਼ਿਆਦਾ ਇਹਦੇ 'ਚ ਖੁੱਭਣ ਤੋਂ ਬਾਅਦ ਫਿਰ ਮੈਂ ਕਿਤੇ ਜਾ ਕੇ ਇਹਦੇ 'ਚ ਨੈਚੁਰੋਪੈਥੀ ਯੋਗਾ ਸਾਇੰਸ ਦੇ ਵਿੱਚ ਡਿਪਲੋਮਾ ਹਾਸਲ ਕੀਤਾ, ਡਿਗਰੀ ਹਾਸਲ ਕੀਤੀ, ਤਾਂ ਕਿਤੇ ਜਾ ਕੇ ਮੈਂ ਲੋਕਾਂ ਦੇ ਵਿੱਚ ਬੈਠਣ ਲੱਗਿਆ। ਮੈਨੂੰ ਇੱਕ ਕਲਾ ਬਾਬਾ ਜੀ ਨੇ ਦਿੱਤੀ ਜਿਹੜੀ ਨਬਜ਼ ਦੇਖਣ ਦੀ ਕਲਾ ਹੈ, ਕਿ ਨਬਜ਼ ਦੇਖ ਕੇ ਅਸੀਂ ਬਾਤ ਪਿੱਤ ਕਫ ਜਿਹੜਾ ਹੈਗਾ ਉਹ ਸਾਡੇ ਗੁਰੂ ਨੇ ਡਾਕਟਰ ਅਨਿਲ ਕੁਮਾਰ ਜੀ, ਇਹਨਾਂ ਤੋਂ ਵੀ ਅਸੀਂ ਬੜੀ ਸਿੱਖੀ ਹੈ।
ਹੂੰ ਹੂੰ
ਔਰ ਅੱਜ ਤੱਕ ਅਸੀਂ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਜਿਹੜਾ ਪੇਸ਼ੈਂਟ ਹੈ, ਕਹਿਣਾ ਸੌਖਾ ਜੀ, ਪੰਜਾਹ ਸੱਠ ਹਜ਼ਾਰ ਗਿਣਨਾ ਸੌਖਾ, ਕਹਿਣਾ ਸੌਖਾ, ਪਰ ਉਹਨੂੰ ਮਿਲਣਾ ਤੇ ਉਹਨੂੰ ਟਰੀਟ ਕਰਨਾ, ਉਹਨੂੰ ਦੇਖਣਾ, ਇਹ ਇੱਕ ਬਹੁਤ ਵੱਡੀ ਗੱਲ ਹੈ।
ਹੂੰ
ਅਸੀਂ ਇੱਕ ਹਜ਼ਾਰ ਤੋਂ ਵੱਧ ਕੈਂਪ ਪੰਜਾਬ 'ਚ ਲਾ ਚੁੱਕੇ ਹਾਂ ਔਰ ਜਦ ਤੱਕ ਦਮ 'ਚ ਦਮ ਹੈ, ਬਾਬਾ ਜੀ ਨੇ ਆਸ਼ੀਰਵਾਦ ਰੱਖਿਆ, ਜਦ ਤੱਕ ਲਾਉਂਦੇ ਰਹਾਂਗੇ। ਅਸੀਂ ਪਚਵੰਜਾ ਹਜ਼ਾਰ ਤੋਂ ਵੱਧ ਲੋਕਾਂ ਦੀ ਨਬਜ ਦੇਖ ਚੁੱਕੇ ਹਾਂ ਔਰ ਨਬਜ ਦੇਖਣਾ ਹੀ ਆਪਦੇ ਆਪ 'ਚ ਐਕਸਪੀਰੀਅੰਸ ਬਣ ਜਾਂਦਾ। ਤਾਂ ਜਿਹੜੇ ਵੀ ਲੋਕੀ ਮਿਲਣਾ ਚਾਹੁੰਦੇ ਨੇ, ਸਵੇਰੇ ਦੋ ਘੰਟੇ ਸਾਡੇ ਵੈਦ ਅਨਿਲ ਕੁਮਾਰ ਜੀ ਇੱਥੇ ਹੁੰਦੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਔਰ ਜਿਹੜੇ ਲੋਕੀ ਮੈਨੂੰ ਮਿਲਣਾ ਚਾਹੁੰਦੇ ਆ ਉਹਨਾਂ ਨੂੰ ਥੋੜ੍ਹੀ ਜਿਹੀ ਮੁਸ਼ੱਕਤ ਕਰਨੀ ਪੈਂਦੀ ਹੈ, ਕਿਉਂਕਿ ਮੈਨੂੰ ਮਿਲਣ ਵਾਲੇ ਲੋਕ ਪੰਜ ਸੌ ਤੋਂ ਵੱਧ ਹੁੰਦੇ ਨੇ ਦਿਨ ਚ, ਔਰ ਮਿਲਿਆ ਜਾਂਦਾ ਵੱਧ ਤੋਂ ਵੱਧ ਪੰਜਾਹ ਲੋਕਾਂ ਨੂੰ, ਇਸ ਕਰਕੇ ਉਹਦੇ 'ਚ ਵੇਟਿੰਗ ਰਹਿੰਦੀ ਆ ਜੀ।
ਜਾਂਦੇ ਹੋਏ ਸਾਡੇ ਚੈਨਲ ਰਾਹੀਂ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਦਰਸ਼ਕਾਂ?
ਸਾਡੇ ਚ ਤੁਹਾਡੇ ਚੈਨਲ ਰਾਹੀਂ ਇਹੀ ਮੈਸੇਜ ਦੇਵਾਂਗੇ ਵੀ ਇਹ ਚੈਨਲ ਜਿਹੜਾ ਹੈਗਾ ਸਦਾ ਚੜ੍ਹਦੀ ਕਲਾ 'ਚ ਰਹੇ ਜੀ, ਔਰ ਹਮੇਸ਼ਾ ਸਾਂਝਾ ਤਾਂ ਸਾਂਝਾ ਹੀ ਰਹੇ, ਕਿ ਕੋਈ ਪੱਖਪਾਤ ਨਾ ਕਰੇ। ਔਰ ਦੂਜੀ ਗੱਲ ਇਹ ਹੈ ਕਿ ਜਿੰਨੇ ਵੀ ਲੋਕ ਅੱਜ ਗੁਰੂ ਪਰਬ ਦੇ ਮੌਕੇ ਤੇ ਬਾਬਾ ਜੀ ਨੂੰ ਯਾਦ ਕਰ ਰਹੇ ਨੇ, ਇੱਕ ਗੱਲ ਦਿਲ ਤੇ ਰੱਖ ਕੇ ਆਪਦੇ ਆਪ ਨਾਲ ਵਾਅਦਾ ਕਰ ਲਿਓ ਕਿ ਅੱਜ ਤੋਂ ਬਾਅਦ ਜੇ ਮੈਂ ਦਸ ਰੁਪਏ ਕਮਾਉਣਾ ਤਾਂ ਇੱਕ ਰੁਪਇਆ ਕੱਢੂੰਗਾ, ਜੇ ਮੈਂ ਸੌ ਰੁਪਇਆ ਕਮਾਉਣਾ ਤਾਂ ਦਸ ਰੁਪਏ ਕੱਢੂੰਗਾ, ਜੇ ਮੈਂ ਹਜ਼ਾਰ ਰੁਪਇਆ ਕਮਾਉਣਾ ਤਾਂ ਸੌ ਰੁਪਇਆ ਕੱਢੂੰਗਾ, ਜੇ ਮੈਂ ਲੱਖ ਰੁਪਇਆ ਕਮਾਉਣਾ ਤਾਂ ਦਸ ਹਜ਼ਾਰ ਕੱਢੂੰਗਾ। ਜਿਗਰੇ ਨਾਲ ਕੱਢਿਓ, ਬਿਨਾਂ ਸੋਚੇ ਕੱਢਿਓ। ਤੁਹਾਨੂੰ ਉਹ ਉਹ ਦਸ ਹਜ਼ਾਰ ਦਾ ਦਸ ਕਰੋੜ ਬਣ ਕੇ ਨਾ ਆਇਆ ਤਾਂ ਮੈਨੂੰ ਕਹਿ ਦਿਓ, ਬਾਬੇ ਦੀ ਬਰਕਤ ਸਾਰਿਆਂ ਤੇ ਪੈਣ ਵਾਲੀ ਹੈ ਜੀ।
ਇਹ ਨੇ ਡਾਕਟਰ ਸੁਭਾਸ਼ ਗੋਇਲ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਬੜੇ ਹੀ ਦੁਨੀਆ ਨੂੰ ਚੰਗੇ ਰਾਹ ਪਾਇਆ, ਕਹਿ ਸਕਦੇ ਹਾਂ ਕਿ ਜਿਨ੍ਹਾਂ ਨੂੰ ਮੁਸ਼ਕਲਾਂ ਆਉਂਦੀਆਂ ਸੀਗੀਆਂ ਪੇਟ ਦੇ ਸੰਬੰਧ ਵਿੱਚ, ਅੱਖਾਂ ਦੇ ਸੰਬੰਧ ਦੇ ਵਿੱਚ, ਆਯੁਰਵੈਦਿਕ ਦੇ ਨਾਲ ਜੋੜਿਆ ਹੈ ਤੇ ਉਹਨਾਂ ਨੂੰ ਚੰਗਾ ਕੀਤਾ ਹੈ। ਤਾਂ ਅੱਜ ਪੰਜ ਸੌ ਪਚਵੰਜਵੇਂ ਪ੍ਰਕਾਸ਼ ਗੁਰਪੁਰਬ ਨੂੰ ਲੈ ਕੇ ਉਹਨਾਂ ਨੇ ਫ੍ਰੀ ਕੈਂਪ ਲਗਾਇਆ ਹੈ ਤੇ ਹਮੇਸ਼ਾ ਇਹਨਾਂ ਦੇ ਵੱਲੋਂ ਕੈਂਪ ਇਸੇ ਤਰ੍ਹਾਂ ਲਗਾਏ ਜਾਂਦੇ ਨੇ। ਤਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਇਸੇ ਤਰ੍ਹਾਂ ਹੋਰ ਨਵੀਆਂ ਜਾਣਕਾਰੀਆਂ ਲੈ ਕੇ ਜਲਦੀ ਹਾਜ਼ਰ ਹੋਵਾਂਗੇ ਜੀ। ਬਣੇ ਰਹੋ Sanjha TV ਦੇ ਨਾਲ। ਮੈਂ ਰੋਬੀ ਅਧੰਜਲ, ਕੈਮਰਾਮੈਨ ਅੰਮ੍ਰਿਤ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।